संविधान के सम्मान में, संविधान के सम्मान में। ਰਿਜ਼ਰਵੇਸ਼ਨ ਵਿਰੋਧੀ ਮੁਰਦਾਬਾਦ, ਰਿਜ਼ਰਵੇਸ਼ਨ ਵਿਰੋਧੀ ਮੁਰਦਾਬਾਦ, ਰਿਜ਼ਰਵੇਸ਼ਨ ਵਿਰੋਧੀ ਮੁਰਦਾਬਾਦ। ਰਿਜ਼ਰਵੇਸ਼ਨ ਨੂੰ ਸੰਵਿਧਾਨ ਦੀ ਨੌਵੀਂ ਸੂਚੀ ਵਿੱਚ ਦਰਜ ਕਰੋ। ਰਿਜ਼ਰਵੇਸ਼ਨ ਨੂੰ ਸੰਵਿਧਾਨ ਦੀ ਨੌਵੀਂ ਸੂਚੀ ਵਿੱਚ ਦਰਜ ਕਰੋ। ਬਾਬਾ ਸਾਹਿਬ ਤੁਹਾਡੀ ਸੋਚ ਤੇ ਸੁਪਰੀਮ ਕੋਰਟ ਦਾ ਮਨੂਵਾਦੀ ਜੱਜ ਮੁਰਦਾਬਾਦ, ਸੁਪਰੀਮ ਕੋਰਟ ਦਾ ਮਨੂਵਾਦੀ ਜੱਜ ਮੁਰਦਾਬਾਦ। ਰਿਜ਼ਰਵੇਸ਼ਨ ਵਿਰੋਧੀ ਮੁਰਦਾਬਾਦ, ਰਿਜ਼ਰਵੇਸ਼ਨ ਵਿਰੋਧੀ ਮੁਰਦਾਬਾਦ।
ਉਹ ਮੁੜ ਕੇ ਨਾ ਤਾਂ ਸ਼ਡਿਊਲਡ ਕਾਸਟ ਚਮਾਰਾਂ ਨੂੰ ਤੇ ਰਵਿਦਾਸੀਆਂ ਨੂੰ ਦਿੱਤਾ ਜਾਂਦਾ ਸੀ, ਨਾ ਉਹਨੂੰ ਜਿਹੜੇ ਹੈਗੇ ਆ ਕੈਂਸਲ ਕਰਕੇ ਉਹਦੇ ਉੱਤੇ ਮੁੜ ਤੋਂ ਜਨਰਲ ਕੈਟਾਗਰੀ ਦੇ ਲੋਕਾਂ ਨੂੰ ਬਿਰਾਜਮਾਨ ਕਰ ਦਿੱਤਾ ਜਾਂਦਾ ਸੀ, ਜਿਹੜਾ ਕਿ ਰਿਜ਼ਰਵੇਸ਼ਨ ਦੇ ਨਾਲ ਦਲਿਤ ਸਮਾਜ ਦੇ ਨਾਲ ਤੇ ਬਹੁਜਨ ਸਮਾਜ ਦੇ ਨਾਲ ਇਹ ਸਰਾਸਰ ਵਧੀਕੀ ਆ, ਬੇਇਨਸਾਫੀ ਆ। ਹੁਣ ਜਿਹੜਾ ਹੈਗਾ ਇਸ ਵਕਤ ਜਿਹੜਾ ਜੱਜਮੈਂਟ ਆਈ ਆ, ਉਹ ਵਾਲਮੀਕ ਸਮਾਜ ਦੇ ਕਰੀਮੀ ਲੇਅਰ ਸਮਾਜ ਨੂੰ ਉਹਨਾਂ ਦੇ ਹੀ ਸਮਾਜ ਤੋਂ ਅਲੱਗ ਕਰਨ ਦਾ ਯਤਨ ਕੀਤਾ ਜਾ ਰਿਹਾ। ਇਸੇ ਤਰ੍ਹਾਂ ਜਿਹੜਾ ਚਮਾਰ ਸਮਾਜ ਆ ਜਾਂ ਰਵਿਦਾਸੀਆ ਸਮਾਜ ਆ, ਉਹਨਾਂ ਦੇ ਅਮੀਰ ਸਮਾਜ ਨੂੰ ਗਰੀਬ ਸਮਾਜ ਦੇ ਵਿੱਚ ਇੱਕ ਪਾੜਾ ਪਾਇਆ ਜਾਣ ਦਾ ਜਿਹੜਾ ਉਪਰਾਲਾ ਹੋਏਗਾ। ਇਸ ਕਰਕੇ ਇਹ ਜਿਹੜਾ ਉਹਨਾਂ ਨੇ ਜੱਜਮੈਂਟ ਦਿੱਤੀ ਆ ਸੰਵਿਧਾਨਕ ਬੈਂਚ ਨੇ, ਇਹ ਮੰਨਣਯੋਗ ਨਹੀਂ, ਕਿਉਂਕਿ ਭਾਰਤ ਦੇ ਅੰਦਰ ਤਾਂ ਪਹਿਲਾਂ ਹੀ 6743 ਜਾਤਾਂ ਦੇ ਵਿੱਚ ਸਮਾਜ ਨੂੰ ਵੰਡਿਆ ਹੋਇਆ, ਜਿਹੜੀ ਕਿ ਦੇਸ਼ ਦੀ ਏਕਤਾ ਅਤੇ ਅਖੰਡਤਾ ਦੇ ਲਈ ਘਾਤਕ ਸਿੱਧ ਹੋ ਰਹੀ ਆ। ਇਸ ਕਰਕੇ ਦੇਸ਼ ਦੇ ਅੰਦਰ ਮਾਨਵਤਾ ਦਾ ਰਾਜ, ਇਕੁਐਲਿਟੀ ਹੋਣੀ ਚਾਹੀਦੀ ਸੀ, ਲੇਕਿਨ ਜੱਜਮੈਂਟ ਨੇ ਇਹ ਜਿਹੜਾ ਹੈਗਾ ਇੱਕ ਵਖਰੇਵਾਂ, ਇੱਕ ਪਾੜਾ ਤੇ ਇੱਕ ਵਰਗੀਕਰਨ ਹੋਰ ਕਰ ਦਿੱਤਾ ਆ, ਜਿਹਨੂੰ ਕਿ ਬਹੁਜਨ ਸਮਾਜ ਕਿਤੇ ਕਿਸੇ ਵੀ ਕੀਮਤ ਤੇ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ। ਇਸ ਕਰਕੇ ਅਸੀਂ ਦੇਸ਼ ਦੀ ਜਿਹੜੀ ਆਪਣੀ ਸਰਬ ਉੱਚ ਅਦਾਲਤ ਆ, ਉਹਦੇ ਦਿੱਤੇ ਹੋਏ ਫੈਸਲੇ ਨੂੰ ਰਾਸ਼ਟਰਪਤੀ ਜੀ ਦੇ ਮਾਧਿਅਮ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਪੀਲ ਕਰਦੇ ਹਾਂ ਕਿ ਇਸ ਸੁਪਰੀਮ ਕੋਰਟ ਦੀ ਜੱਜਮੈਂਟ ਨੂੰ ਰੱਦ ਕਰਕੇ ਭਾਰਤੀ ਸੰਵਿਧਾਨ ਦੇ ਵਿੱਚ ਇੱਕ ਸੋਧ ਵਾਲਾ ਮਤਾ ਲਿਆਂਦਾ ਜਾਵੇ ਤੇ ਨਾਲ ਹੀ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਸ਼ਡਿਊਲਡ ਕਾਸਟ ਤੇ ਸ਼ਡਿਊਲਡ ਟ੍ਰਾਈਬ ਦੀ ਰਿਜ਼ਰਵੇਸ਼ਨ ਆ, ਉਹਨੂੰ ਸੰਵਿਧਾਨ ਦੀ ਨੌਵੀਂ ਸੂਚੀ ਵਿੱਚ ਦਰਜ ਕੀਤਾ ਜਾਵੇ।
ਜੈ ਭੀਮ, ਜੈ ਭਾਰਤ। 1 ਅਗਸਤ ਨੂੰ ਜੋ ਕਿ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਫੈਸਲਾ ਦਿੱਤਾ, ਜੋ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ 25% ਜਿਹੜੀ ਰਿਜ਼ਰਵੇਸ਼ਨ ਸ਼ਡਿਊਲ ਕਾਸਟ ਨੂੰ ਲੈ ਕੇ ਦਿੱਤੀ ਆ, ਉਹਦੇ ਵਿੱਚ 12% ਜਿਹੜੀ ਆ ਕੱਲੀ ਰਿਜ਼ਰਵੇਸ਼ਨ ਵਾਲਮੀਕੀਆਂ ਨੂੰ ਦਿੱਤੀ ਗਈ ਆ ਔਰ 13% ਰਿਜ਼ਰਵੇਸ਼ਨ ਜਿਹੜੀ ਦਿੱਤੀ ਆ ਉਹ 18 ਆਪਣੇ ਜਿਹੜੀਆਂ 38 ਜਾਤਾਂ ਆ, ਕਿਉਂਕਿ ਭਾਰਤ ਸਰਕਾਰ ਦੇ ਵਿੱਚ ਲਗਭਗ 50 ਲੱਖ ਦੇ ਕਰੀਬ ਜਿਹੜੇ ਪਦ ਖਾਲੀ ਪਈ ਆ, ਚਾਹੇ ਉਹ ਸੈਂਟਰ ਆਪਣੇ ਹੈਲਥ ਆਪਣੇ ਐਜੂਕੇਸ਼ਨ ਡਿਪਾਰਟਮੈਂਟ ਹੋਵੇ, ਚਾਹੇ ਰੇਲਵਾ ਮਹਿਕਮਾ ਹੋਵੇ, ਚਾਹੇ FCI ਹੋਵੇ, ਚਾਹੇ ਡਾਕਖਾਨਾ ਹੋਵੇ, ਇਹਨਾਂ ਮਹਿਕਮਿਆਂ ਦੇ ਵਿੱਚ ਲਗਭਗ 50 ਲੱਖ ਦੇ ਜਿਹੜੇ ਪਦ ਖਾਲੀ ਪਏ ਆ, ਕਿਉਂਕਿ ਸਰਕਾਰ ਚਾਹੁੰਦੀ ਨਹੀਂ ਆ। ਸਰਕਾਰ ਜਾਤੀਵਾਦ ਦਾ ਇੱਕ ਪੱਤਾ ਖੇਲ ਕੇ ਦੋਵਾਂ ਕੌਮਾਂ ਨੂੰ ਲੜਾਉਣੀਆਂ ਚਾਹੁੰਦੀ ਆ, ਕਿਉਂਕਿ ਸਰਕਾਰ ਦਾ ਕੰਮ ਹੁੰਦਾ ਉਹਨੇ ਜਾਤ ਪਾਤ ਤੋਂ ਧਰਮ ਤੋਂ ਉੱਪਰ ਉੱਠ ਕੇ ਜਿਹੜੇ ਲੋਕ ਆ ਉਹਨਾਂ ਦੀ ਹੈਲਪ ਕਰਨੀ ਆ, ਉਹਨਾਂ ਬਾਰੇ ਸੋਚਣਾ। ਹੁਣ ਦੇਖੋ ਕਿੰਨੇ ਵੀ ਮਤਲਬ ਦੇਸ਼ ਦੇ ਵਿੱਚ ਕਿਤੇ ਦਲਿਤਾਂ ਨੂੰ ਮਾਰਿਆ ਜਾਂਦਾ ਆ, ਕਿਤੇ ਬਹੂ ਬੇਟੀਆਂ ਦੀ ਇੱਜ਼ਤ ਲੁੱਟੀ ਜਾਂਦੀ ਆ, ਇਹ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕਦੀ, ਕਿਉਂਕਿ ਲੋਕ ਜਿਹੜੇ ਆ ਉਹ ਸੁੱਤੇ ਪਏ ਆ। ਅਸੀਂ ਚਾਹੁੰਦੇ ਆ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਰਕਾਰ ਨੂੰ ਝੁਕਾਇਆ ਜਾਵੇ, ਕਿਉਂਕਿ ਜਿਹੜਾ ਇਹ ਸੁਪਰੀਮ ਕੋਰਟ ਨੇ ਫੈਸਲਾ ਲਿਆ ਆ, ਫੈਸਲੇ ਨੂੰ ਵਾਪਸ ਲਓ, ਕਿਉਂਕਿ ਜੇਕਰ ਕੋਈ ਹੋਰ ਸਾਡੇ ਸਮਾਜ ਦੀਆਂ ਜਥੇਬੰਦੀਆਂ ਫੈਸਲਾ ਲੈਣਗੀਆਂ, ਜੇਕਰ ਕੋਈ ਨੁਕਸਾਨ ਹੋ ਗਿਆ ਉਹਦੀ ਜ਼ਿੰਮੇਵਾਰ ਸਰਕਾਰ ਆ। ਜੈ ਭੀਮ, ਜੈ ਭਾਰਤ।